ਇੱਕ ਕੁੜੀ ਜਿਸ ਨੇ ਪੂਰੀ ਦੁਨੀਆ ਦੇ ਸਾਹਮਣੇ ਕਿਹਾ ਕਿ ਮੈਂ ਤੁਹਾਨੂੰ 6 ਘੰਟੇ ਦੇਵਾਂਗੀ, ਮੇਰੇ ਨਾਲ ਜੋ ਮਰਜ਼ੀ ਕਰ ਸਕਦੇ ਹੋ। ਜੇਕਰ ਇਸ ਦੌਰਾਨ ਮੈਨੂੰ ਕੁਝ ਹੁੰਦਾ ਹੈ ਤਾਂ ਮੈਂ ਉਸ ਦੀ ਖੁਦ ਜ਼ਿੰਮੇਦਾਰ ਹੋਵਾਂਗੀ। ਫਿਰ ਲੋਕਾਂ ਨੇ ਉਸ ਨਾਲ ਜੋ ਕੀਤਾ, ਉਹ ਬਹੁਤ ਹੈਰਾਨ ਕਰਨ ਵਾਲਾ ਸੀ। ਉਹ ਕੁੜੀ ਕੌਣ ਸੀ ਅਤੇ ਉਸ ਨੇ ਲੋਕਾਂ ਨੂੰ ਅਜਿਹਾ ਕਰਨ ਲਈ ਕਿਉਂ ਕਿਹਾ? ਆਓ ਜਾਣਦੇ ਹਾਂ ਇਸ ਦੀ ਪੂਰੀ ਕਹਾਣੀ। ਦੋਸਤੋ, 30 ਨਵੰਬਰ 1946 ਨੂੰ ਬੈਲਗ੍ਰੇਡ, ਸਰਬੀਆ ਵਿੱਚ ਪੈਦਾ ਹੋਈ ਮਰੀਨਾ ਅਬਰਾਮੋਵਿਕ ਦਾ ਬਚਪਨ ਬਹੁਤ ਔਖਾ ਸੀ, ਕਿਉਂਕਿ ਉਸ ਦੇ ਮਾਤਾ-ਪਿਤਾ ਇੱਕ ਦੂਜੇ ਨਾਲ ਬਿਲਕੁਲ ਨਹੀਂ ਸਨ। ਮਰੀਨਾ ਦੀ ਮਾਂ ਦਾ ਉਸ ਨਾਲ ਵਿਵਹਾਰ ਚੰਗਾ ਨਹੀਂ ਸੀ। ਉਹ ਅਕਸਰ ਉਸ ਨੂੰ ਕੁੱਟਦੀ ਅਤੇ ਤਸੀਹੇ ਦਿੰਦੀ ਸੀ, ਜਿਸ ਕਾਰਨ ਮਰੀਨਾ ਦੇ ਮਨ ਵਿੱਚ ਡੂੰਘਾ ਪ੍ਰਭਾਵ ਪੈਦਾ ਹੋਇਆ। ਇਸ ਤਰ੍ਹਾਂ ਮਰੀਨਾ ਦਾ ਬਚਪਨ ਬੀਤਿਆ। ਫਿਰ ਉਹ ਵੱਡੀ ਹੋਈ ਅਤੇ ਫਾਈਨ ਆਰਟਸ ਦੀ ਸਿਖਲਾਈ ਲਈ, ਜਿਸ ਤੋਂ ਬਾਅਦ ਉਸਨੇ ਸਟੇਜ 'ਤੇ ਪਰਫਾਰਮੈਂਸ ਕਰਨਾ ਸ਼ੁਰੂ ਕਰ ਦਿੱਤਾ। ਉਹ ਅਕਸਰ ਅਜਿਹੀਆਂ ਪੇਸ਼ਕਾਰੀਆਂ ਦਿੰਦੀ ਸੀ ਜਿਸ ਵਿੱਚ ਉਸ ਨੂੰ ਘੰਟਿਆਂ ਬੱਧੀ ਦਰਸ਼ਕਾਂ ਦੇ ਸਾਹਮਣੇ ਬਿਨਾਂ ਕਿਸੇ ਪ੍ਰਗਟਾਵੇ ਤੋਂ ਖੜ੍ਹੇ ਰਹਿਣਾ ਪੈਂਦਾ ਸੀ। ਚਿਹਰੇ 'ਤੇ ਨਾ ਹਾਸਾ ਨਾ ਰੋਣਾ, ਉਹ ਅੱਖਾਂ ਵਿੱਚ ਦਰਦ ਦਿਖਾ ਕੇ ਹੀ ਲੋਕਾਂ ਦੇ ਸਾਹਮਣੇ ਆਪਣੀ ਪਰਫਾਰਮੈਂਸ ਦਿੰਦੀ ਸੀ। ਪਰ 1974 ਵਿੱਚ ਇੱਕ ਦਿਨ ਮਰੀਨਾ ਨੇ ਸੋਚਿਆ ਕਿ ਕਿਉਂ ਨਾ ਕੁਝ ਵੱਖਰਾ ਪ੍ਰਦਰਸ਼ਨ ਕੀਤਾ ਜਾਵੇ ਅਤੇ ਇਸ ਪ੍ਰਦਰਸ਼ਨ ਨੇ ਉਸ ਨੂੰ ਪੂਰੀ ਦੁਨੀਆ ਵਿੱਚ ਮਸ਼ਹੂਰ ਹੀ ਕਰ ਦਿੱਤਾ, ਕਿਉਂਕਿ ਇਸ ਪ੍ਰਦਰਸ਼ਨ ਨਾਲ ਉਸਨੇ ਲੋਕਾਂ ਦੇ ਅੰਦਰ ਲੁਕੇ ਜਾਨਵਰ ਨੂੰ ਬਾਹਰ ਲਿਆਇਆ ਅਤੇ ਸਭ ਦੇ ਸਾਹਮਣੇ ਪੇਸ਼ ਕੀਤਾ। ਇਸ ਦੇ ਲਈ ਉਸਨੇ ਇਟਲੀ ਦੇ ਸ਼ਹਿਰ ਨੂੰ ਚੁਣਿਆ। ਨਾਲ ਹੀ ਉਸਨੇ ਇਸ ਪ੍ਰਦਰਸ਼ਨ ਦਾ ਨਾਮ ਰਿਦਮ ਜ਼ੀਰੋ ਰੱਖਿਆ। ਰਿਦਮ ਜ਼ੀਰੋ 'ਚ ਮਰੀਨਾ ਨੂੰ 6 ਘੰਟੇ ਮੂਰਤੀ ਵਾਂਗ ਸਾਰਿਆਂ ਦੇ ਸਾਹਮਣੇ ਖੜ੍ਹਨਾ ਪਿਆ। ਇਹਨਾਂ 6 ਘੰਟਿਆਂ 'ਚ ਉਸਨੇ ਲੋਕਾਂ ਨੂੰ ਆਪਣੇ ਨਾਲ ਕੁਝ ਵੀ ਕਰਨ ਦੀ ਖੁੱਲ੍ਹ ਦਿੱਤੀ, ਪਰ ਇਸ ਦੌਰਾਨ ਲੋਕਾਂ ਨੇ ਉਸ ਪ੍ਰਤੀ ਜ਼ੁਲਮ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਮਰੀਨਾ ਨੇ ਇੱਕ ਬੋਰਡ ਫੜਿਆ ਹੋਇਆ ਸੀ ਜਿਸ 'ਤੇ ਲਿਖਿਆ ਸੀ, ਤੁਸੀਂ 6 ਘੰਟਿਆਂ ਲਈ ਮੇਰੇ ਨਾਲ ਕੁਝ ਵੀ ਕਰ ਸਕਦੇ ਹੋ। ਉਸ ਦੇ ਸਾਹਮਣੇ ਮੇਜ਼ 'ਤੇ 32 ਚੀਜ਼ਾਂ ਰੱਖੀਆਂ ਹੋਈਆਂ ਸਨ। ਲੋਕ ਇਸ 'ਤੇ ਉਹਨਾਂ 32 ਚੀਜ਼ਾਂ ਵਿੱਚੋਂ ਕਿਸੇ ਵੀ ਚੀਜ਼ ਦੀ ਵਰਤੋਂ ਕਰ ਸਕਦੇ ਸਨ। ਉਹ ਉਹਨਾਂ ਚੀਜ਼ਾਂ ਦੇ ਨਾਲ ਮਰੀਨਾ ਨਾਲ ਜੋ ਵੀ ਚਾਹੁੰਦਾ ਸੀ, ਉਹ ਕਰ ਸਕਦਾ ਸੀ। ਇਹਨਾਂ ਚੀਜ਼ਾਂ ਵਿੱਚ ਚਾਕੂ, ਪਿਸਤੌਲ, ਬਲੇਡ ਅਤੇ ਚੈਨ ਵਰਗੀਆਂ ਚੀਜ਼ਾਂ ਸ਼ਾਮਲ ਸਨ। ਇਸ ਪ੍ਰਦਰਸ਼ਨ ਦਾ ਸਮਾਂ ਰਾਤ 8 ਵਜੇ ਤੋਂ 2 ਵਜੇ ਤੱਕ ਸੀ। ਇਸ ਤੋਂ ਪਹਿਲਾਂ ਮਰੀਨਾ ਨੇ ਖੁਦ ਲੋਕਾਂ ਨੂੰ ਹਦਾਇਤ ਦਿੱਤੀ ਸੀ ਕਿ ਮੈਂ ਇੱਕ ਚੀਜ਼ ਹਾਂ, ਮੈਨੂੰ ਇਨਸਾਨ ਨਾ ਸਮਝੋ, ਜੋ ਕੁਝ ਤੁਸੀਂ ਕਰਨਾ ਚਾਹੁੰਦੇ ਹੋ ਮੇਰੇ ਨਾਲ ਕਰੋ। ਫਿਰ ਮਰੀਨਾ ਦਾ ਪ੍ਰਦਰਸ਼ਨ ਸ਼ੁਰੂ ਹੁੰਦਾ ਹੈ। ਇਸ ਦੌਰਾਨ ਉੱਥੇ ਕਈ ਲੋਕ ਮੌਜੂਦ ਸਨ ਅਤੇ ਕਈ ਫੋਟੋਗ੍ਰਾਫਰ ਵੀ। ਸਭ ਤੋਂ ਪਹਿਲਾਂ ਲੋਕਾਂ ਨੇ ਉਸ ਦੇ ਆਲੇ ਦੁਆਲੇ ਘੁੰਮਦੇ ਹਨ ਅਤੇ ਉਹ ਸੋਚ ਰਹੇ ਸੀ ਕਿ ਮਰੀਨਾ ਨਾਲ ਕੀ ਕੀਤਾ ਜਾਵੇ। ਫਿਰ ਕੁਝ ਕੁੜੀਆਂ ਉੱਥੇ ਆਈਆਂ। ਉਹਨਾਂ ਨੇ ਮਰੀਨਾ ਨੂੰ ਜ਼ੋਰ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਫਿਰ ਬਾਕੀ ਲੋਕ ਉਸ ਮੇਜ਼ ਵੱਲ ਚਲੇ ਗਏ ਜਿੱਥੇ ਉਹ ਸਾਰਾ ਸਮਾਨ ਰੱਖਿਆ ਹੋਇਆ ਸੀ। ਕੁਝ ਲੋਕਾਂ ਨੇ ਉਸ ਨੂੰ ਕੁਰਸੀ ਨਾਲ ਬੰਨ੍ਹ ਦਿੱਤਾ, ਜਦੋਂ ਉੱਥੇ ਮੌਜੂਦ ਇੱਕ ਵਿਅਕਤੀ ਨੇ ਮਰੀਨਾ ਦੀ ਗਰਦਨ 'ਤੇ ਬਲੇਡ ਮਾਰਿਆ। ਉਹਨਾਂ ਵਿੱਚੋਂ ਇੱਕ ਨੇ ਮਰੀਨਾ ਨੂੰ ਇੱਕ ਲੋਡਡ ਪਿਸਤੌਲ ਫੜਾ ਦਿੱਤਾ ਅਤੇ ਉਸ ਨੂੰ ਆਪਣੇ ਆਪ ਨੂੰ ਗੋਲੀ ਮਾਰਨ ਲਈ ਕਿਹਾ। ਫਿਰ ਇੱਕ ਵਿਅਕਤੀ ਨੇ ਮਰੀਨਾ ਦੇ ਕੱਪੜੇ ਵੀ ਪਾੜ ਦਿੱਤੇ। ਕਈਆਂ ਨੇ ਮਰੀਨਾ 'ਤੇ ਅਸ਼ਲੀਲ ਗੱਲਾਂ ਲਿਖੀਆਂ ਅਤੇ ਕਈਆਂ ਨੇ ਉਹਨਾਂ 'ਤੇ ਅਸ਼ਲੀਲ ਚੀਜ਼ਾਂ ਬੰਨ੍ਹ ਦਿੱਤੀਆਂ। ਕਿਸੇ ਨੇ ਉਸ ਨੂੰ ਠੰਡਾ ਪਾਣੀ ਸੁੱਟਿਆ। ਕੁਝ ਲੋਕਾਂ ਨੇ ਉਸ ਦੇ ਮੂੰਹ 'ਤੇ ਥੁੱਕਣਾ ਵੀ ਸ਼ੁਰੂ ਕਰ ਦਿੱਤਾ। ਇਹ ਸਭ ਤੋਂ ਬਾਅਦ ਵੀ ਜਦੋਂ ਲੋਕਾਂ ਦੀ ਤਸੱਲੀ ਨਹੀਂ ਹੋਈ ਤਾਂ ਉਹਨਾਂ ਨੇ ਮਰੀਨਾ ਦੇ ਸਰੀਰ ਨੂੰ ਕੰਡੇ ਵੀ ਚੁਭੋ ਦਿੱਤੇ। ਇਸ ਦੇ ਨਾਲ ਹੀ ਕਈ ਲੋਕਾਂ ਨੇ ਉਸ ਨੂੰ ਗਾਲਾਂ ਵੀ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਫੋਟੋਆਂ ਵੀ ਖਿੱਚਣੀਆਂ। 6 ਘੰਟਿਆਂ ਦੇ ਤਸ਼ੱਦਦ ਤੋਂ ਬਾਅਦ ਜਦੋਂ ਮਰੀਨਾ ਦਾ ਪ੍ਰਦਰਸ਼ਨ ਖਤਮ ਹੋ ਗਿਆ ਤਾਂ ਉਹ ਤੁਰਨਾ ਸ਼ੁਰੂ ਕਰ ਦਿੰਦੀ ਹੈ। ਉਹ ਹਰੇਕ ਵਿਅਕਤੀ ਕੋਲ ਜਾ ਕੇ ਉਹਨਾਂ ਦੇ ਚਿਹਰੇ ਨੂੰ ਧਿਆਨ ਨਾਲ ਦੇਖਣ ਲੱਗੀ। ਹੈਰਾਨੀ ਦੀ ਗੱਲ ਇਹ ਸੀ ਕਿ ਉਹ ਲੋਕ ਜੋ ਉਸ ਦੇ ਉੱਤੇ ਤਸੀਹੇ ਦੇ ਰਹੇ ਸਨ, ਹੁਣ ਉਹ ਲੋਕ ਮਰੀਨਾ ਨਾਲ ਅੱਖਾਂ ਵੀ ਨਹੀਂ ਮਿਲਾ ਰਹੇ ਸਨ। ਦਰਅਸਲ ਮਰੀਨਾ ਨੇ ਆਪਣੀ ਪਰਫਾਰਮੈਂਸ ਨਾਲ ਲੋਕਾਂ ਨੂੰ ਆਪਣੇ ਅੰਦਰ ਛੁਪਿਆ ਹੋਇਆ ਦਰਿੰਦਾ ਦਿਖਾਇਆ ਸੀ। ਮਰੀਨਾ ਨੇ ਲੋਕਾਂ ਨੂੰ ਸੰਦੇਸ਼ ਦਿੱਤਾ ਸੀ ਕਿ ਜਦੋਂ ਵੀ ਕੋਈ ਵਿਅਕਤੀ ਲਾਚਾਰ ਹੁੰਦਾ ਹੈ ਤਾਂ ਲੋਕ ਉਸ ਨੂੰ ਪਰੇਸ਼ਾਨ ਕਰਨ ਦਾ ਕੋਈ ਵੀ ਮੌਕਾ ਨਹੀਂ ਛੱਡਦੇ। ਜੇਕਰ ਕੋਈ ਵਿਅਕਤੀ ਆਪਣਾ ਬਚਾਅ ਨਹੀਂ ਕਰ ਸਕਦਾ ਤਾਂ ਲੋਕ ਉਸ ਨੂੰ ਵਸਤੂ ਸਮਝ ਕੇ ਆਪਣੀ ਮਰਜ਼ੀ ਅਨੁਸਾਰ ਪੇਸ਼ ਆਉਣ ਲੱਗ ਪੈਂਦੇ ਹਨ। ਇਹ ਸਾਰੇ ਇਨਸਾਨ ਸਨ ਜਿਨ੍ਹਾਂ ਨੇ ਮਰੀਨਾ ਨਾਲ ਬਹੁਤ ਬੁਰਾ ਸਲੂਕ ਕੀਤਾ। ਮਰੀਨਾ ਨੇ ਇਸ ਪ੍ਰਦਰਸ਼ਨ ਦੇ ਬਾਰੇ ਇੱਕ ਇੰਟਰਵਿਊ 'ਚ ਕਿਹਾ ਸੀ, ਉਸ ਨੂੰ ਲੱਗਾ ਜਿਵੇਂ ਉਸ ਨਾਲ ਬਲਾਤਕਾਰ ਹੋਇਆ ਹੋਵੇ। ਉਸ ਨਾਲ ਜੋ ਹੋਇਆ ਉਹ ਲੋਕਾਂ ਦੀ ਮਾੜੀ ਸੋਚ ਨੂੰ ਦਰਸਾਉਂਦੀ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਲੋਕ ਹਮੇਸ਼ਾ ਕਿਸੇ ਨੂੰ ਤੰਗ ਕਰਨ ਅਤੇ ਦੁਖੀ ਕਰਨ ਲਈ ਤਿਆਰ ਰਹਿੰਦੇ ਹਨ। ਮਰੀਨਾ ਨੇ ਕਿਹਾ ਕਿ ਉਹ 6 ਘੰਟੇ ਉਸ ਦੀ ਜ਼ਿੰਦਗੀ ਦੇ ਸਭ ਤੋਂ ਖਰਾਬ ਘੰਟੇ ਸਨ, ਜਿਨ੍ਹਾਂ ਨੂੰ ਉਹ ਦੁਬਾਰਾ ਕਦੇ ਜਿਉਣਾ ਨਹੀਂ ਚਾਹੁੰਦੀ।